ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੀ ਬੁਟੀਕ ਦੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਲਾਈਕ, ਸਬਸਕ੍ਰਾਈਬ ਸਾਡੇ ਚੈਨਲ ਨੂੰ ਜ਼ਰੂਰ ਕਰਿਓ ਜੀ ਤੇ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਐਂਡ ਜ਼ਰੂਰ ਕਰਿਆ ਕਰੋ ਜੀ ਕਿ ਤੁਹਾਨੂੰ ਸਾਡੀ ਜਿਹੜੀ ਵੀਡੀਓ ਹੈ ਉਹ ਕਿਵੇਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। ਤੇ ਆਪਾਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏਂਗੇ ਬਹੁਤ ਸਾਰੇ ਸੋਹਣੇ ਸੋਹਣੇ ਸੂਟਾਂ ਦੀ। ਜਿਹੜੀਆਂ ਭੈਣਾਂ ਆਪਾਂ ਨੂੰ ਦੇਸਾਂ ਵਿਦੇਸ਼ਾਂ ਦੇ ਵਿੱਚ ਦੇਖ ਰਹੀਆਂ ਨੇਗੀਆਂ, ਉਹ ਆਪਣੇ ਤੋਂ ਸੂਟ ਜ਼ਰੂਰ ਟਰਾਈ ਕਰਨ, ਤਾਂ ਕਿ ਤੁਹਾਨੂੰ ਜੋ ਸਾਡਾ ਫੈਬਰਿਕ ਹੈਗਾ, ਕੱਪੜੇ ਦਾ ਸਟੱਫ ਹੈ, ਸਟਿਚਿੰਗ ਤੁਹਾਨੂੰ ਪਤਾ ਚੱਲ ਸਕੇ ਵੀ ਕਿਵੇਂ ਦੀ ਹੈ। ਆਪਾਂ ਬਹੁਤ ਮਤਲਬ ਜਿਹੜਾ ਸਟੱਫ ਹੈਗਾ, ਫੈਬਰਿਕ ਹੈ, ਹੁਣ ਤੱਕ ਜਿੰਨੇ ਵੀ ਕਲਾਇੰਟ ਆਪਣੇ ਨਾਲ ਜੁੜੇ ਨੇਗੇ, ਸਭ ਨੂੰ ਬਹੁਤ ਵਧੀਆ ਲੱਗਿਆ ਤੇ ਉਮੀਦ ਕਰਦੀ ਹਾਂ ਤੁਹਾਨੂੰ ਵੀ ਪਸੰਦ ਆਊਗਾ। ਜੇ ਆਪਣੇ ਕੋਲੋਂ ਜ਼ਰੂਰ ਤੁਸੀਂ ਸੂਟ ਟਰਾਈ ਕਰੋਗੇ। ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂਗੀ, ਸਾਰੇ ਮਿਕਸ ਸੂਟ ਨੇਗੇ, ਵਿੱਚ ਵਰਕ ਹੋਏ ਹੋਏ ਨੇਗੇ, ਵਿੱਚ ਖਾਦੀ ਦੇ ਨੇ, ਵਿਦ ਦੁਪੱਟਾ ਨੇ, ਹੈਂਡ ਵਰਕ ਨੇ, ਮਸ਼ੀਨ ਵਰਕ ਨੇਗੇ ਤੇ ਪਸ਼ਮੀਨੇ ਦੇ ਵੀ ਨੇ ਵਰਕ ਕੀਤੇ ਹੋਏ ਸੂਟ। ਜੇ ਕੋਈ ਵੀ ਭੈਣ ਇੰਡੀਆ ਜਾਂ ਬਾਹਰੋਂ ਲੈਣਾ ਚਾਹੁੰਦੀ ਹੈਗੀ ਤਾਂ ਲੈ ਸਕਦੀ ਹੈਗੀ। ਜੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ ਤੇ ਕਮੈਂਟ ਕਰਕੇ ਇਹ ਵੀ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਦੇ ਸੂਟ ਪਸੰਦ ਨੇ, ਆਪਾਂ ਉਵੇਂ ਦੀ ਹੀ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ। ਤੇ ਆਪਣੇ ਕੋਲੋਂ ਸੋਹਣੇ ਸੋਹਣੇ ਸੂਟ ਜ਼ਰੂਰ ਲਿਓ ਜੀ ਤੇ ਤੁਹਾਨੂੰ ਵੀ ਫੈਬਰਿਕ ਦਾ ਪਤਾ ਚੱਲੂਗਾ ਹਨਾ ਵੀ ਕਿਵੇਂ ਦਾ ਹੈਗਾ। ਤੇ ਜੋ ਵੀ ਇੱਥੋਂ ਹੁਣ ਨਵੇਂ ਕਲਾਇੰਟ ਜੁੜੇ ਸੀਗੇ, ਉਹਨਾਂ ਨੂੰ ਆਪਣਾ ਫੈਬਰਿਕ ਬਹੁਤ ਵਧੀਆ ਲੱਗਿਆ, ਉਹਨਾਂ ਨੇ ਦੁਬਾਰਾ ਆਰਡਰ ਦਿੱਤੇ, ਉਹਨਾਂ ਦਾ ਬਹੁਤ ਬਹੁਤ thank you. ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਇਦਾਂ ਹੀ ਆਪਣੇ ਭੈਣ ਦੀ ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਜੋ ਫੈਬਰਿਕ ਹੈਗਾ ਅਸੀਂ ਸਾਰਾ ਦੱਸਦੇ ਹਾਂ, ਡਿਟੇਲ ਵਗੈਰਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਬਹੁਤ ਸਾਰੇ ਦੇਖਦੇ ਨੇ ਪਰ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੇ, ਉਹਨਾਂ ਨੂੰ ਰਿਕੁਐਸਟ ਹੈਗੀ ਵੀ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰੀ ਇੱਥੇ ਤੱਕ ਤੁਸੀਂ ਸਪੋਰਟ ਕੀਤੀ, ਅੱਗੇ ਵੀ ਸਪੋਰਟ ਕਰੋ। ਹਾਂਜੀ, ਜਿਹੜੇ ਮੈਂ ਤੁਹਾਨੂੰ ਅੱਜ ਸੂਟ ਦਿਖਾਉਣ ਜਾ ਰਹੀ ਹਾਂਗੀ, ਸਾਰੇ ਮਿਕਸ ਸੂਟ ਨੇਗੇ। ਪਹਿਲਾਂ ਆਪਾਂ ਤੁਹਾਨੂੰ ਖਾਦੀ ਕਾਟਨ ਦੇ ਸੂਟ ਦਿਖਾ ਦਿੰਦੇ ਹਾਂਗੇ, ਇਹਨਾਂ ਦੇ ਲਾਈਨਿੰਗ ਲੱਗੂਗੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ, ਵਿਦ ਦੁਪੱਟਾ ਨੇਗੇ। ਇੱਦਾਂ ਇਹਨਾਂ ਦੀ ਡਿਜ਼ਾਈਨਿੰਗ ਹੋਈ ਹੋਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਜਿਹੜੀਆਂ ਭੈਣਾਂ ਬਾਹਰ ਬੈਠੀਆਂ ਨੇਗੀਆਂ, ਉਹ ਉਹਨਾਂ ਲਈ ਬਹੁਤ ਸੋਹਣਾ ਸਟੱਫ ਹੈਗਾ ਤੇ ਵਿਦ ਦੁਪੱਟਾ ਪ੍ਰਾਈਸ ਮੈਂਸ਼ਨ ਹੋਊਗਾ। ਸਿਲਾਈ ਦਾ ਆਪਾਂ ਕੋਈ ਵੀ ਤੁਹਾਨੂੰ ਨਹੀਂ, ਵਿੱਚ ਸਿਲਾਈ ਆਪਾਂ ਨਹੀਂ ਐਡ ਕਰਾਂਗੇ। ਸਟਿਚਿੰਗ ਜੇ ਤੁਸੀਂ ਕਹੋਗੇ ਤਾਂ ਆਪਾਂ ਐਡ ਕਰਾਂਗੇ। ਨਾਲ ਹੈਗੀ ਹੈ ਜੀ ਪਲੇਨ ਬਾਟਮ, ਇਹਦੇ ਵਿੱਚ ਥੋੜਾ ਥੋੜਾ ਹੈਂਡ ਵਰਕ ਹੋਇਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਹਲਕਾ ਹਲਕਾ ਜਿਹਾ ਕੰਮ ਹੋਇਆ ਹੋਇਆ ਹੈਗਾ। ਗੋਟਾ ਪੱਤੀ ਦਾ ਵੀ, ਸਿੱਪੀ ਦਾ ਵੀ, ਹਰ ਤਰ੍ਹਾਂ ਦਾ ਥੋੜਾ ਥੋੜਾ ਵਰਕ ਹੋਇਆ ਹੋਇਆ ਹੈਗਾ ਇਹਦੇ ਵਿੱਚ। ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ ਦੁਪੱਟੇ ਦੀ। ਦੇਖੋ, 2.5 ਮੀਟਰ ਦੇ ਦੁਪੱਟੇ ਨੇਗੇ, ਖੁੱਲੇ ਡੁੱਲੇ ਐਜ ਨੇਗੇ ਦੁਪੱਟਿਆਂ ਦੇ। ਤੇ ਛੋਟਾ ਦੁਪੱਟਾ ਆਪਾਂ ਖਰੀਦਦੇ ਹੀ ਨਹੀਂ ਹੈਗੇ ਜਿਹਦੇ ਵਿੱਚ ਛੋਟਾ ਦੁਪੱਟਾ ਹੁੰਦਾ ਹੈਗਾ ਆਪਾਂ, ਕਿਉਂਕਿ ਲੈਂਦੇ ਵੀ ਨਹੀਂ ਹੈਗੇ ਅੱਜ ਕੱਲ੍ਹ ਕੋਈ ਵੀ ਛੋਟਾ ਦੁਪੱਟਾ। 44 ਇੰਚ ਪਣਾ, 2.5 ਇੰਚ ਲੈਂਥ ਹੈ ਦੁਪੱਟੇ ਦੀ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਇਹਦਾ ਪ੍ਰਾਈਸ ਹੈਗਾ ਗਾ 3850। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਪਿਓਰ ਦੇ ਵਿੱਚ ਹੈਗਾ, ਵਿਦ ਦੁਪੱਟਾ, ਵਿਦ ਵਰਕ ਹੋਇਆ ਹੋਇਆ ਹੈਗਾ। 3850 ਪ੍ਰਾਈਸ ਹੈ। ਇਹ ਆਪਾਂ ਡਿਸਕਾਊਂਟ ਤੇ ਕੱਢ ਰੱਖੇ ਨੇਗੇ ਹੁਣ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ। ਜਿਹੜਾ ਨੈਕਸਟ ਕਲਰ ਹੈਗਾ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਦੇਖੋ, ਬਰਾਊਨ ਜਿਹਾ ਕਲਰ ਹੈ, ਕਾਪਰ ਜਿਹਾ। ਇਹਦੇ ਨਾ ਸੂਟ ਦੇ ਦੱਸਿਆ ਵੀ ਹੋਇਆ ਵੀ ਤੁਸੀਂ ਕਿੱਦਾਂ ਸਟਿਚ ਕਰਵਾ ਸਕਦੇ ਹੋਗੇ। ਇੱਥੇ ਥੋੜੀ ਜਿਹੀ ਛੋਟੀ ਜਿਹੀ ਫੋਟੋ ਲੱਗੀ ਹੋਈ ਹੈ ਤੇ ਸੌਰੀ, ਇਹ ਸੂਟ ਦੀ ਲੈਂਥ ਮੇਰੇ ਤੋਂ ਗਲਤ ਖੁੱਲ ਗਈ। ਆ ਦੇਖੋ ਜੀ, ਇਹ ਦੇਖੋ ਐਵੇਂ ਬਣੂਗਾ, ਕਿਉਂਕਿ ਜਿਹੜਾ ਬ੍ਰਾਂਡ ਦਾ ਸਟੱਫ ਹੁੰਦਾ ਗਾ, ਉਹ ਦੇਖੋ ਐਵੇਂ ਸਾਰਾ ਕੁਝ ਮੈਂਸ਼ਨ ਕੀਤਾ ਹੁੰਦਾ ਗਾ ਉਹਨਾਂ ਦਾ ਫੈਬਰਿਕ ਵੱਲੋਂ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਬਹੁਤ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈਗਾ ਇਹ ਕਲਰ। ਇਹ ਕਲਰ ਪਾ ਕੇ ਬਹੁਤ ਕਲਰ ਫੇਅਰ ਆਉਂਦਾ ਆਪਣਾ, ਮਤਲਬ ਫੇਸ ਦਾ ਬਹੁਤ ਜ਼ਿਆਦਾ ਮਤਲਬ ਉੱਠਦਾ ਹੈਗਾ ਇਹ ਕਲਰ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ। ਕਲਰ ਇਹਦੇ ਸਾਰੇ ਹੀ ਸੋਹਣੇ ਨੇਗੇ, ਆਪੋ ਆਪਣੀ ਚੁਆਇਸ ਹੁੰਦੀ ਆ, ਆਪੋ ਆਪਣਾ ਟੇਸਟ ਹੁੰਦਾ ਹੈਗਾ, ਹਨਾ ਜੀ। ਇਹ ਹੈਗਾ ਜੀ ਦੁਪੱਟਾ। ਦੇਖੋ, ਦੁਪੱਟੇ ਦੀ ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ। ਕੋਈ ਵੀ ਤੁਹਾਨੂੰ ਫੰਕਸ਼ਨ ਹੈ ਛੋਟਾ ਮੋਟਾ ਇੰਡੀਆ ਦੇ ਵਿੱਚ, ਕੋਈ ਵੀ ਸੂਟ ਲੈਣਾ ਚਾਹੁੰਦੇ ਨੇ, ਲੈ ਸਕਦੇ ਨੇਗੇ। ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਨੇਗੇ। ਇਹ ਤੇ ਆਪਾਂ ਲੈਸ ਵਗੈਰਾ ਲਗਵਾ ਕੇ ਤੁਹਾਨੂੰ ਫਿਨਿਸ਼ਿੰਗ ਕਰਵਾ ਕੇ ਦੇ ਦਾਂਗੇ। ਵੈਸੇ ਮੇਰੇ ਹਿਸਾਬ ਨਾਲ ਕੋਈ ਨੀਡ ਨਹੀਂ ਹੈਗੀ ਲੈਸ ਲਗਵਾਉਣ ਦੀ। 3850 ਪ੍ਰਾਈਸ ਹੈਗਾ ਇਹਨਾਂ ਦਾ, ਵਿਦ ਸ਼ਿਪਿੰਗ ਹੈਗੀ। ਸਕਰੀਨਸ਼ਾਟ ਲੈ ਲਓ ਤੇ ਭੇਜ ਦਿਓ। ਇਹ ਸੀਗਾ ਦੂਜਾ ਕਲਰ ਤੇ ਤੀਜਾ ਕਲਰ ਇਹਦੇ ਵਿੱਚ ਹੈਗਾ ਗਾ ਮਹਿਰੂਨ ਸਲਵਾਰ ਨਾਲ।
ਬਹੁਤ ਘੈਂਟ ਸੂਟ ਨੇਗੇ ਇਹ। ਜਦੋਂ ਇਹਦੀ ਸਟਿਚਿੰਗ ਹੋ ਗਈ ਨਾ, ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ। ਦੇਖੋ, ਤੁਸੀਂ ਸੂਟ ਲਓਗੇ ਨਾ, ਤੁਹਾਨੂੰ 10 ਜਾਣੇ ਪੁੱਛਣਗੇ ਵੀ ਹਾਂ, ਤੁਸੀਂ ਸੂਟ ਕਿੱਥੋਂ ਲਿਆਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹ ਸਾਰਿਆਂ ਦੇ ਵਿੱਚ ਹੀ ਹੈਂਡ ਵਰਕ ਹੋਇਆ ਹੋਇਆ, ਡਿਜ਼ਾਈਨਿੰਗ ਅਲੱਗ-ਅਲੱਗ ਹੈਗੀ, ਕਿਸੇ 'ਚ ਕਿਵੇਂ ਹੋਇਆ ਹੋਇਆ, ਕਿਸੇ 'ਚ ਕਿਸ ਤਰ੍ਹਾਂ ਹੋਇਆ ਹੋਇਆ ਹੈਗਾ, ਪਰ ਹੋਇਆ ਸਾਰਿਆਂ ਦੇ ਵਿੱਚ ਹੀ ਹੋਇਆ। ਇਹਦੇ ਨਾਲ ਹੈਗੀ ਹੈਗੀ ਮਹਿਰੂਨ ਬਾਟਮ। ਇਹਦੇ ਵਰਕ ਵੀ ਕੀਤਾ ਹੋਇਆ ਬਾਟਮ ਤੇ ਸੱਚ, ਦੇਖੋ ਤੁਸੀਂ। ਬਸ ਇਹਦੀ ਕਾਸਟ ਵੱਧ ਜੂਗੀ। ਦੇਖੋ, ਬਿਲਕੁਲ ਪਿਓਰ ਦੇ ਵਿੱਚ ਸੂਟ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ। ਪਿਓਰ ਚਨੌਨ ਦਾ ਦੁਪੱਟਾ, ਲਾਈਟ weight। ਇਹਦੇ ਹੈ ਆਪਾਂ ਵਰਕ ਕਰਵਾ ਲਿਆ ਸੀਗਾ। ਦੇਖੋ, ਜਿੰਨੇ ਕਲਰ ਸ਼ਰਟ ਦੇ ਵਿੱਚ ਨੇਗੇ, ਉੱਦਾਂ ਆਪਾਂ ਵਰਕ ਕਰਵਾ ਲਿਆ ਸੀਗਾ। ਜਦੋਂ ਇਹ ਪ੍ਰੋਪਰ ਸਲਵਾਰ ਸਟਿਚ ਹੋ ਗਈ, ਫੇਰ ਦੇਖਿਓ ਕਿੰਨੀ ਸੋਹਣੀ ਗ੍ਰੇਸ ਦਊਗਾ। ਇਹਦਾ ਪ੍ਰਾਈਸ ਥੋੜਾ ਜਿਹਾ ਵੱਧ ਹੋ ਜਾਊਗਾ ਕਿਉਂਕਿ ਇਹਦੀ ਸਲਵਾਰ ਤੇ ਕੰਮ ਹੋਇਆ ਹੋਇਆ ਹੈਗਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ, ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਇਹਦਾ ਪ੍ਰਾਈਸ ਆਊਗਾ ਜੀ 4250, ਵਿਦ ਸਲਵਾਰ ਵਰਕ ਹੋਈ ਹੋਈ ਹੈਗੀ। ਸਕਰੀਨਸ਼ਾਟ ਲੈ ਸਕਦੇ ਹੋਗੇ, ਫੋਟੋ ਭੇਜ ਸਕਦੇ ਹੋ। ਇਹ ਸੀਗਾ ਤੀਜਾ ਸੂਟ। ਇਹ ਹੈਗਾ ਗਾ ਚੌਥਾ ਕਲਰ ਇਹਦੇ ਵਿੱਚ। ਦੇਖੋ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਕੰਮ ਹੋਇਆ ਹੋਇਆ ਵਿੱਚ ਹੈਂਡ ਵਰਕ ਦਾ। ਇਹਦੇ ਨਾਲ ਹੈਗੀ ਹੈ ਪਲੇਨ ਬਾਟਮ। ਇਹ ਦੇਖੋ, ਇਹਦਾ ਹੈਗਾ ਦੁਪੱਟਾ। ਠੀਕ ਹੈ ਜੀ। ਸਕਰੀਨਸ਼ਾਟ ਲੈ ਸਕਦੇ ਹੋ, ਆਪਾਂ ਨੂੰ ਭੇਜ ਸਕਦੇ ਹੋਗੇ। ਜਦੋਂ ਤੁਹਾਡੀ ਪੇਮੈਂਟ ਆ ਗਈ, ਆਪਾਂ ਫਿਰ ਤੁਹਾਡਾ ਮਤਲਬ ਆਰਡਰ ਡਨ ਮੰਨਾਂਗੇ। ਤੇ ਆਪਣਾ ਫਾਸਟਲੀ ਜਿਹਦੀ ਪਹਿਲਾਂ ਪੇਮੈਂਟ ਆ ਜੂਗੀ, ਆਪਾਂ ਉਹ ਕਲਰ ਲੈ ਜੂਗਾ ਆਪਣੀ ਚੋਇਸ ਦਾ। ਜਿਹਦੀ ਬਾਅਦ ਚੋਂ ਆਊਗੀ, ਉਹ ਜਿਹੜੇ ਰਹਿ ਜਾਣਗੇ ਉਹਦੇ ਵਿੱਚੋਂ ਚੂਜ਼ ਕਰ ਸਕਦੇ ਹੋਗੇ ਤੁਸੀਂ, ਚੋਇਸ ਕਰ ਸਕਦੇ ਹੋ ਆਪਣੀ। ਫਿਰ ਤੁਹਾਨੂੰ ਉਹਦੇ ਵਿੱਚੋਂ ਹੀ ਲੈਣਾ ਪਊਗਾ। ਜਿਹਦੀ ਪੇਮੈਂਟ ਆ ਗਈ, ਆਪਾਂ ਆਪਣੀ ਜਿਹੜੀ ਪੇਮੈਂਟ ਹੈ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਆਪਣੀ ਜਿਹੜੀ ਪੇਮੈਂਟ ਹੈ ਸਾਰੀ ਆਨਲਾਈਨ ਹੈ। ਤੁਸੀਂ ਗੂਗਲ ਪੇ, ਪੇਟੀਐਮ, ਜਿੱਦਾਂ ਮਰਜ਼ੀ ਆਨਲਾਈਨ ਪੇਮੈਂਟ ਕਰ ਸਕਦੇ ਹੋ। ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਸਕਦੇ ਹੋਗੇ ਅਕਾਊਂਟ ਨੰਬਰ ਲੈ ਕੇ। ਤੁਸੀਂ ਜਿਹੜਾ ਆਰਡਰ ਹੈਗਾ ਉਹ ਆਪਣਾ WhatsApp ਦੇ ਉੱਪਰ ਹੀ ਦੇਣਾ ਹੈਗਾ। ਸਕਰੀਨਸ਼ਾਟ ਭੇਜ ਕੇ ਆਪਾਂ ਨੂੰ WhatsApp ਤੇ ਭੇਜਿਆ ਕਰੋ, WhatsApp ਤੇ ਭੇਜਿਆ ਕਰੋ ਪਿਕ ਸਕਰੀਨਸ਼ਾਟ ਲੈ ਕੇ ਤੁਸੀਂ, ਫਿਰ ਆਪਣਾ ਉੱਥੇ ਆਰਡਰ ਕਨਫਰਮ ਕਰਿਆ ਕਰੋ। ਜਦੋਂ ਵੀ ਤੁਸੀਂ ਵੀਡੀਓ ਦੇ ਨੀਚੇ ਕਮੈਂਟ ਕਰ ਦਿਓਗੇ ਵੀ ਇਹਦਾ ਪ੍ਰਾਈਸ ਜਾਂ ਕੁਛ ਵੀ, ਉੱਥੇ ਕੋਈ ਵੀ ਤੁਹਾਡਾ ਆਰਡਰ ਕਨਫਰਮ ਨਹੀਂ ਹੁੰਦਾ ਤੇ ਉੱਤੇ ਆਪਾਂ ਕੋਈ ਵੀ ਰਿਪਲਾਈ ਨਹੀਂ ਕਰ ਸਕਦੇ ਹੈਗੇ। ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਬਹੁਤ ਹੀ ਜ਼ਿਆਦਾ ਸੋਹਣਾ, ਦੇਖੋ ਕ੍ਰਸ਼ ਦੇ ਉੱਪਰ ਹੈਂਡ ਵਰਕ ਦਾ ਸੂਟ ਹੈਗਾ। ਕੋਈ ਵੀ ਤੁਹਾਡੇ ਮੈਰਿਜ ਫੰਕਸ਼ਨ ਹੈਗਾ, ਤੁਸੀਂ ਲੈ ਕੇ ਰੱਖਣਾ ਹੈਗਾ, ਲੈ ਸਕਦੇ ਹੋਗੇ, ਜਾਂ ਤੁਹਾਨੂੰ ਐਟ ਅ ਟਾਈਮ ਲੋੜ ਹੈਗੀ, ਕੋਈ ਫੰਕਸ਼ਨ ਹੈਗਾ ਤੁਹਾਡੇ, ਤਾਂ ਲੈ ਸਕਦੇ। ਇਹਦੇ ਨਾਲ ਆਪਾਂ ਪਲੇਨ ਕਰੇਪ ਦੀ ਸਲਵਾਰ ਵੀ ਲਗਾ ਸਕਦੇ ਹਾਂਗੇ। ਇਹਦਾ ਪ੍ਰਾਈਸ ਹੈ ਜੀ ਜਿਹੜਾ ਮੈਂ ਤੁਹਾਨੂੰ WhatsApp ਤੇ ਹੀ ਦੱਸੂੰਗੀ। ਇਹ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਇਹ ਹੈਗੀਆਂ ਨੇਗੀਆਂ ਬਾਜੂ ਤੇ ਨਾਲ ਹੈਗਾ ਗਾ ਫੁੱਲ ਚਨੌਨ ਦਾ, ਕਮਲ ਚਨੌਨ ਦਾ ਦੁਪੱਟਾ, ਫੁੱਲ ਪਿਓਰ ਹੈਗਾ। ਵਾਲ ਪੈ ਰਹੇ ਨੇ, ਇਗਨੋਰ ਕਰਿਓ ਦੁਪੱਟੇ ਨੂੰ, ਕਿਉਂਕਿ ਇਦਾਂ ਹੀ ਤੈਅ ਦੇ ਵਿੱਚ ਪਿਆ ਸੀਗਾ ਦੁਪੱਟਾ ਇਹ ਵਾਲਾ। ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਵੀ ਮੈਰਿਜ ਫੰਕਸ਼ਨ ਹੈਗਾ, ਐਟ ਅ ਟਾਈਮ ਤੁਹਾਨੂੰ ਸੂਟ ਚਾਹੀਦਾ ਹੈਗਾ, ਤਾਂ ਤੁਸੀਂ ਲੈ ਸਕਦੇ ਹੋਗੇ। ਇਹਦੀ ਮੈਂ ਤੁਹਾਨੂੰ ਹਿੰਟ ਦੇ ਦਿੰਨੀ ਹਾਂ, ਜਿਹੜਾ ਇਹਦਾ ਪ੍ਰਾਈਸ ਹੈਗਾ 6-7 ਹਜ਼ਾਰ ਤੋਂ ਉੱਪਰ ਹੋਣਾ ਪ੍ਰਾਈਸ, ਜੇ ਤੁਸੀਂ ਪਲੇਨ ਬਾਟਮ ਲਗਾਓਗੇ ਤਾਂ। ਤੇ ਆਲ ਓਵਰ ਦਾ ਬਾਕੀ ਤੁਸੀਂ ਜਿਹੜਾ ਪ੍ਰਾਈਸ ਇਹਦਾ ਕਨਫਰਮ ਤੁਸੀਂ ਉੱਥੇ ਹੀ ਕਰ ਲਿਓ WhatsApp ਤੇ, ਕਿਉਂਕਿ ਇਹਦੇ ਨਾਲ ਦੁਪੱਟਾ ਵੀ 1250 ਵਾਲਾ ਲੱਗਿਆ ਹੋਇਆ, ਫਿਰ ਡਾਈ ਵਗੈਰਾ, ਬਾਕੀ ਹੈਂਡ ਵਰਕ ਦਾ ਸੂਟ ਹੈਗਾ। 7000 ਤੋਂ ਪ੍ਰਾਈਸ ਇਹਦਾ ਉੱਪਰ ਹੀ ਹੋਊਗਾ ਤੇ ਪਿਓਰ ਕ੍ਰਸ਼ ਤੇ ਬਣਿਆ ਹੋਇਆ ਹੈਗਾ ਇਹ ਸੂਟ। ਇੱਕ ਮੈਂ ਤੁਹਾਨੂੰ ਹੋਰ ਬਹੁਤ ਜ਼ਿਆਦਾ ਸੋਹਣੀ ਚੀਜ਼ ਦਿਖਾਉਣੀ ਹੈਗੀ। ਇਹ ਆਪਾਂ ਔਰਗੈਂਜ਼ਾ ਦੇ ਉੱਪਰ ਰੈਡੀ ਕੀਤਾ ਸੀਗਾ ਸੂਟ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਵੀ ਹੈਂਡ ਵਰਕ ਹੋਇਆ ਹੋਇਆ ਹੈਗਾ ਸਾਰਾ। ਦੇਖੋ, ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਐਟ ਅ ਟਾਈਮ, ਕੋਈ ਫੰਕਸ਼ਨ ਹੁੰਦਾ ਨਾ ਗਰਮੀਆਂ ਦਾ, ਤਾਂ ਤੁਸੀਂ ਲੈ ਸਕਦੇ ਹੋਗੇ। ਇਹ ਆ ਦੇਖੋ ਨੈਕ ਦਾ ਕੰਮ ਹੋਇਆ ਹੋਇਆ ਹੈਗਾ। ਕੰਮ ਦੀ ਫਿਨਿਸ਼ਿੰਗ ਤੁਸੀਂ ਹੈਂਡ ਵਰਕ ਦੀ ਆਪਣੇ ਦੀ ਚੈੱਕ ਕਰ ਸਕਦੇ ਹੋਗੇ, ਕਿੰਨਾ ਸੋਹਣਾ ਕੰਮ ਹੋਇਆ, ਦਬਕਾ, ਕੱਟਦਾਣਾ, ਮੋਤੀ। ਆ ਹੈਗਾ ਸੀ ਇਹਦਾ ਬਾਜੂ ਦਾ ਕੰਮ। ਸਲੀਵਸ ਜਿਹੜੀਆਂ ਆ ਰਹੀਆਂ ਨੇ ਪੁੱਠੀਆਂ ਆ ਰਹੀਆਂ ਨੇਗੀਆਂ, ਤੁਹਾਨੂੰ ਮੈਂ ਸਿੱਧੀਆਂ ਕਰਕੇ ਦਿਖਾ ਦਿੰਦੀ ਹਾਂ। ਦੇਖੋ, ਇਹ ਹੈਗੀਆਂ ਨੇਗੀਆਂ ਇਹਦੀਆਂ ਸਲੀਵਸ। ਬਾਂਹ ਦਾ ਕੰਮ ਹੋਇਆ ਹੋਇਆ ਤੇ ਗਲੇ ਦਾ ਕੰਮ ਹੋਇਆ ਹੋਇਆ ਤੇ ਸਿਰਫ ਬਾਂਹ ਦਾ ਕੰਮ ਹੋਇਆ ਹੋਇਆ ਹੈਗਾ ਇਹ ਤੇ, ਹੋਰ ਕੋਈ ਵੀ ਨਹੀਂ ਹੈਗਾ। ਤੇ ਬਾਟਮ ਤੇ ਆਪਾਂ ਨਹੀਂ ਵਰਕ ਕਰਵਾਇਆ।
ਇਹ ਹੈਗੀ ਹੈ ਇਹਦੀ ਬਾਟਮ। ਦੁਪੱਟਾ ਇਹਦਾ ਰੈਡੀ ਹੈ, ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ ਬਹੁਤ ਹੀ ਜ਼ਿਆਦਾ ਸੋਹਣੀ। ਆਪਾਂ ਦੇਖੋ ਪੀਕੋ ਲੈਸ ਨਾਲ ਆਪਾਂ ਦੁਪੱਟਿਆਂ ਦੀ ਫਿਨਿਸ਼ਿੰਗ ਕਰਵਾਉਣੇ ਆਂਗੇ ਤੇ ਸਫਾਈ ਵੀ ਦੇਖੋ ਕਿੰਨੀ ਜ਼ਿਆਦਾ ਆਉਂਦੀ ਹੈਗੀ। ਕੰਮ ਤੁਹਾਨੂੰ ਜਿਹੜਾ ਸਾਡਾ ਸਾਰਾ ਨੀਟ ਐਂਡ ਕਲੀਨ ਸਾਫ ਸੁਥਰਾ ਮਿਲੂਗਾ। ਇਹ ਹੈਗਾ ਦੁਪੱਟਾ ਔਰਗੈਂਜ਼ਾ ਦਾ, 2.5 ਮੀਟਰ ਦਾ ਦੁਪੱਟਾ ਹੈਗਾ, 44 ਇੰਚ ਪਣਾਗਾ। ਤੁਸੀਂ ਚੈੱਕ ਕਰ ਸਕਦੇ ਹੋਗੇ। ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਇਹਦਾ ਪ੍ਰਾਈਸ ਹੈਗਾ 3500, ਕਿਉਂਕਿ ਇਹਦੇ ਉੱਪਰ ਹੈਂਡ ਵਰਕ ਹੋਇਆ ਹੋਇਆਗਾ ਫੈਬਰਿਕ ਚੁਣੇ, ਦੁਪੱਟਾ ਵੀ ਰੈਡੀ ਹੈ ਤੇ ਬਾਟਮ। 3500 ਪ੍ਰਾਈਸ ਹੈਗਾ ਤੇ ਤੁਸੀਂ ਲੈ ਸਕਦੇ ਹੋ। ਆ ਦੇਖੋ ਜੀ, ਪਸ਼ਮੀਨੇ ਦੇ ਸੂਟ ਨੇਗੇ ਬਹੁਤ ਹੀ ਜ਼ਿਆਦਾ ਸੋਹਣੇ। ਜੇ ਕਿਸੇ ਭੈਣ ਨੂੰ ਚਾਹੀਦੇ ਨੇਗੇ, ਬਾਹਰ ਬੈਠੇ ਨੇ, ਜਿੱਦਾਂ ਠੰਡ ਪੈ ਰਹੀ ਹੈਗੀ, ਤਾਂ ਲੈ ਸਕਦੇ ਹੋ। ਤੁਸੀਂ ਕੰਮ ਦੇਖ ਸਕਦੇ ਹੋਗੇ, ਸਿੰਗਲ ਟਾਂਕੇ ਦਾ ਆਪਾਂ ਕੰਮ ਕੀਤਾ ਹੋਇਆ ਹੈਗਾ। ਕਿੰਨੀ ਸਫਾਈ ਹੈਗੀ ਕੰਮ ਦੇ ਉੱਪਰ ਤੁਹਾਡੇ ਸਾਹਮਣੇ ਹੈ ਜੀ। ਸਾਰਾ ਇਹ ਹੱਥ ਵਾਲੀ ਮਸ਼ੀਨ ਨਾਲ ਕੰਮ ਹੋਇਆ ਹੋਇਆ ਹੈਗਾ। ਇੱਦਾਂ ਇਹ ਇਹਦੇ ਘੇਰੇ ਦਾ ਕੰਮ ਹੈਗਾ ਤੇ ਇਹ ਸੈਂਟਰ ਦੇ ਵਿੱਚ ਕੰਮ ਹੈ ਸਾਰਾ। ਸਕਰੀਨਸ਼ਾਟ ਲੈ ਕੇ ਜੇ ਤੁਸੀਂ ਔਨ ਜਿਵੇਂ ਅੱਗੇ ਸਰਦੀ ਆਊਗੀ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ। ਪ੍ਰਾਈਸ ਹੈ ਇਹਦਾ WhatsApp ਤੇ ਤੁਸੀਂ ਪੁੱਛ ਲਿਓ। ਦੀ ਬਾਂਹ ਤੇ ਵੀ ਕੰਮ ਹੋਇਆ ਹੋਇਆ ਹੈਗਾ, ਦੇਖੋ ਬਾਂਹ ਤੇ ਵੀ ਬਹੁਤ ਵਧੀਆ ਕੰਮ ਹੋਇਆ ਹੋਇਆ ਹੈਗਾ। ਦੁਪੱਟਾ ਨਹੀਂ ਹੈਗਾ, ਜੇ ਦੁਪੱਟਾ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਜੇ ਤੁਹਾਡੇ ਕੋਲੇ ਘਰ ਪਏ ਨੇਗੇ, ਤੁਹਾਨੂੰ ਘਰ ਪਏ ਮਿਲ ਜਾਂਦੇ ਨੇ, ਤਾਂ ਤੁਸੀਂ ਘਰੋਂ ਵੀ ਲੈ ਸਕਦੇ ਹੋਗੇ। ਤੁਸੀਂ ਵਾਈਟ ਦੁਪੱਟਾ ਵੀ ਮੰਗਵਾ ਸਕਦੇ ਹੋਗੇ। ਤੁਸੀਂ ਆਪਣੀ ਚੋਇਸ ਅਨੁਸਾਰ ਆਪਣੇ ਸ਼ਹਿਰ ਦੇ ਵਿੱਚੋਂ ਡਾਈ ਕਰਵਾ ਸਕਦੇ ਹੋਗੇ ਦੁਪੱਟਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ, ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ, ਚੈੱਕ ਕਰ ਸਕਦੇ ਹੋਗੇ ਤੁਸੀਂ। ਸਕਰੀਨਸ਼ਾਟ ਲੈ ਲਓ ਤੇ ਆਪਾਂ ਨੂੰ WhatsApp ਕਰ ਦਿਓ, ਠੀਕ ਹੈ ਜੀ। ਪ੍ਰਾਈਸ ਇਹਦਾ WhatsApp ਤੇ ਹੀ ਪੁੱਛਿਓ। ਇਹ ਵੀ ਪਸ਼ਮੀਨੇ ਦੇ ਉੱਪਰ ਸੂਟ ਰੈਡੀ ਪਿਆ ਹੈਗਾ, ਦੇਖੋ ਇਹਦਾ ਨੈਕ ਦਾ ਕੰਮ ਹੋਇਆ ਹੋਇਆ ਹੈਗਾ। ਸਫਾਈ ਤੁਸੀਂ ਚੈੱਕ ਕਰ ਸਕਦੇ ਹੋਗੇ ਆਪਣੇ ਕੰਮ ਦੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ। ਇਹ ਵਿੱਚ ਬੂਟੀ ਆ ਗਈ ਸਾਰੇ। ਇਹ ਹੈਗੀਆਂ ਨੇ ਜੀ ਬਾਹਾਂ, ਦੇਖੋ ਇਹਨਾਂ ਦੀ ਬਾਂਹ ਦਾ ਕੰਮ ਹੋਇਆ ਹੋਇਆ।
ਸਫਾਈ ਤੁਸੀਂ ਦੇਖ ਸਕਦੇ ਹੋਗੇ, ਤੁਹਾਡੇ ਸਾਹਮਣੇ ਹੀ ਹੈਗਾ ਸੂਟ। ਰਾਮਟੈਕਸ ਦਾ ਕੱਪੜਾ ਲੱਗਿਆ ਹੋਇਆ, ਮੈਂ ਦੱਸਣਾ ਭੁੱਲ ਗਈ ਪਹਿਲਾਂ। ਰਾਮਟੈਕਸ ਦਾ ਫੈਬਰਿਕ ਲੱਗਿਆ ਹੋਇਆ ਹੈਗਾ। ਤੁਹਾਨੂੰ ਸਾਡਾ ਜਿੰਨਾ ਵੀ ਤੁਸੀਂ ਸਾਡੇ ਤੋਂ ਫੈਬਰਿਕ ਖਰੀਦੋਗੇ, ਉਹ ਤੇ ਸਾਰੇ ਜਿਹੜੀ ਮੈਂ ਤੁਹਾਨੂੰ ਦੱਸੂਗੀ ਉਹੀ ਸਟੈਂਪ ਲੱਗੀ ਮਿਲੂਗੀ ਤੁਹਾਨੂੰ। ਦੇਖੋ, ਲਿਖਿਆ ਹੋਇਆ ਰਾਮਟੈਕਸ, ਰਾਮਟੈਕਸ ਦਾ ਫੈਬਰਿਕ ਲੱਗਿਆ ਹੋਇਆ ਹੈਗਾ, ਨਾ ਬੁਰਾ ਆਵੇ, ਕੁਝ ਨਹੀਂ ਆਉਂਦਾ ਹੈਗਾ। ਤੁਸੀਂ ਬੇਫਿਕਰ ਹੋ ਕੇ ਸੂਟ ਲੈ ਸਕਦੇ ਹੋਗੇ। ਕਢਾਈ ਕੀਤੇ ਹੋਏ ਨੇਗੇ। ਤੁਹਾਨੂੰ ਸੂਟ ਪਸੰਦ ਨੇਗੇ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋਗੇ। ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ, ਸਕਰੀਨਸ਼ਾਟ ਲੈ ਸਕਦੇ ਹੋਗੇ। ਲਾਸਟ ਸੂਟ ਹੈਗਾ, ਹੈਂਡ ਵਰਕ ਦਾ ਸੂਟ ਹੈਗਾ, ਨਿਓਨ ਪਿੰਕ ਕਲਰ ਤੇ ਬਣਿਆ ਹੋਇਆ ਜੀ ਇਹ। ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੇ ਹੈਗੇ ਨੇ ਟੇਲਰ ਮਾਸਟਰ ਆਪਣੇ ਰੱਖੇ ਹੋਏ ਨੇਗੇ, ਤੁਸੀਂ ਕਰਵਾ ਸਕਦੇ ਹੋਗੇ। ਥੋੜਾ ਜਿਹਾ ਜਿਹੜਾ ਆਰਡਰ ਹੈਗਾ, ਮਤਲਬ ਜੇ ਸਟਿਚਿੰਗ ਕਰਵਾਉਣੀ ਹੈਗੀ ਤਾਂ 10 ਤੋਂ 15 ਦਿਨਾਂ ਦਾ ਟਾਈਮ ਲੈ ਕੇ ਚੱਲਿਆ ਕਰੋ ਜੀ। ਜੇ ਤੁਸੀਂ ਵਰਕ ਵਗੈਰਾ ਲਈ ਸੂਟ ਰੈਡੀ ਕਰਵਾਉਣੇ ਨੇਗੇ ਤਾਂ ਉਹਦੇ ਲਈ ਵੀ ਆਪਾਂ ਨੂੰ ਟਾਈਮ ਚਾਹੀਦਾ ਹੁੰਦਾ ਹੈਗਾ, ਕਿਉਂਕਿ ਆਪਣੇ ਪਹਿਲਾਂ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲ ਰਿਹਾ ਹੈਗਾ। ਪਹਿਲਾਂ ਆਪਣੇ ਆਰਡਰ ਬਹੁਤ ਸਾਰੇ ਚੱਲ ਰਹੇ ਨੇਗੇ, ਤਾਂ ਕਰਕੇ ਫਿਰ ਉਹਨਾਂ ਦੇ ਵੀ ਜਿੱਦਾਂ ਟਰਨ ਬਾਈ ਟਰਨ ਹੈ ਨਾ ਸੂਟ ਆਏ ਹੁੰਦੇ ਨੇਗੇ, ਆਪਾਂ ਉਹਨਾਂ ਨੂੰ ਵੀ ਸੂਟ ਦੇਣੇ ਹੁੰਦੇ ਨੇਗੇ ਟਾਈਮ ਤੇ। ਇਹਦੀ ਸਲਵਾਰ ਤੇ ਕੰਮ ਹੋਇਆ ਹੋਇਆ, ਮਿਰਰ ਵਰਕ ਹੋਇਆ ਹੋਇਆਗਾ, ਦੇਖੋ ਬਹੁਤ ਜ਼ਿਆਦਾ ਸੋਹਣਾ। ਜਿਹੜੀ ਇਹਦੀ ਸਲਵਾਰ ਬਣੀ ਹੋਈ ਹੈ ਸਟ੍ਰੇਟ ਸਲਵਾਰ, ਉਸ ਤਰ੍ਹਾਂ ਕੰਮ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਸਾਰਾ ਸਾਰਾ ਹੈਂਡ ਦਾ ਕੰਮ ਹੋਇਆ। ਇਹ ਆਪਾਂ ਖੁਦ ਤਿਆਰ ਕਰਵਾਏ ਹੋਏ ਨੇਗੇ ਸੂਟ, ਇਹ ਨਹੀਂ ਹੈਗਾ ਵੀ ਆਪਾਂ ਬਣੇ ਬਣਾਏ ਲਏ ਹੋਏ ਨੇਗੇ। ਆਪਾਂ ਸ਼ਰਟ ਤੇ ਕੋਈ ਵੀ ਕੰਮ ਨਹੀਂ ਕੀਤਾ ਹੈਗਾ। ਦੇਖੋ, ਇਹ ਬਾਟਮ ਤੇ ਕੰਮ ਹੋਇਆ ਹੈ ਦੂਜੇ ਪੌਂਚੇ ਤੇ। ਦੁਪੱਟੇ ਤੇ ਸਾਰਾ ਕੰਮ ਹੋਇਆ ਹੋਇਆਗਾ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਇਹ ਸੈਂਟਰ ਦੇ ਵਿੱਚ ਆ ਜਾਊਗਾ ਸਾਰਾ। ਜਦੋਂ ਆਪਾਂ ਦੁਪੱਟਾ ਲੈਂਦੇ ਆਂਗੇ ਨਾ, ਐਵੇਂ ਇਹ ਜਿਹੜਾ ਵਰਕ ਹੈਗਾ, ਇਹ ਵਰਕ ਸਾਰਾ ਸੈਂਟਰ ਦੇ ਵਿੱਚ ਆ ਜਾਊਗਾ। ਦੇਖੋ ਐਵੇਂ ਇਸ ਤਰ੍ਹਾਂ ਜਿੱਦਾਂ ਸਲਵਾਰ ਤੇ ਹੈ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ ਰੈਡੀ ਕੀਤਾ ਹੋਇਆ, ਨਾਲ ਆਪਾਂ ਮਿਰਰ ਵਰਕ ਦੀ ਲਗਾਈ ਹੋਈ ਹੈ ਲੈਸ, ਗੋਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਸਾਰੇ ਦੁਪੱਟੇ ਦੇ ਵਿੱਚ ਕੰਮ ਹੋਇਆ ਹੋਇਆ ਹੈਗਾ ਹੈਂਡ ਵਰਕ ਦਾ। ਸਕਰੀਨਸ਼ਾਟ ਲੈ ਸਕਦੇ ਹੋਗੇ। ਜਿਹੜਾ ਦੁਪੱਟੇ ਦਾ ਫੈਬਰਿਕ ਹੈਗਾ ਔਰਗੈਂਜ਼ਾ ਤੇ ਰੈਡੀ ਕੀਤਾ ਹੋਇਆ ਆਪਣਾ, ਅਰਜਨ ਔਰਗੈਂਜ਼ਾ ਆਪਾਂ ਫੈਬਰਿਕ ਲਗਾਉਂਦੇ ਆਂਗੇ ਤੇ ਬਹੁਤ ਸੌਫਟ ਉਹ ਹੈ ਜੀ, ਸੌਫਟ ਦੁਪੱਟਾ ਹੈਗਾ ਇਹ, ਕੋਈ ਐਵੇਂ ਨਹੀਂ ਹੈਗਾ ਵੀ ਇਹ ਸਿਰਕਦਾ ਹੈਗਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਤੁਸੀਂ ਮੇਰੇ ਦੇਖ ਸਕਦੇ ਹੋਗੇ ਲਿਆ ਹੋਇਆ।
ਥੋੜ੍ਹੇ ਥੋੜ੍ਹੇ ਮੈਂ ਤੁਹਾਨੂੰ ਆਪਣੇ ਦੁਪੱਟੇ ਲੈ ਕੇ, ਸੂਟ ਅਨਸਟਿਚ ਹੁੰਦੇ ਨੇ, ਮੈਂ ਤੁਹਾਨੂੰ ਉਹ ਵੀ ਪਾ ਕੇ ਦਿਖਾ ਦਿਆ ਕਰਾਂ। ਗੱਲ ਕਰੋ, ਤੁਹਾਨੂੰ ਮੈਂ ਦੁਪੱਟੇ ਲੈ ਕੇ ਦਿਖਾ ਦਿੰਦੀ ਹਾਂ ਕਿ ਵੀ ਕਿਵੇਂ ਦੇ ਲੱਗਦੇ ਨੇ, ਕਿ ਤੁਸੀਂ ਦੇਖ ਸਕਦੇ ਹੋਗੇ ਮੇਰੇ। ਤੁਹਾਨੂੰ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਰੱਖ ਸਕਦੇ ਹੋਗੇ, ਹੋਲਡ ਤੇ ਕਰਵਾ ਸਕਦੇ ਹੋਗੇ ਹਾਫ ਪੇਮੈਂਟ ਕਰਕੇ। ਜਦੋਂ ਤੁਹਾਡੀ ਫੁੱਲ ਪੇਮੈਂਟ ਹੋ ਗਈ, ਤੁਸੀਂ ਮੰਗਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ, ਸਾਡੇ ਸੂਟ ਪਸੰਦ ਆਏ ਹੋਣਗੇ। ਸੋਹਣੇ ਸੋਹਣੇ ਸੂਟ ਆਪਾਂ ਤੋਂ ਖਰੀਦੋ, ਆਪਣੇ ਤੋਂ ਹੀ ਲਿਆ ਕਰੋ ਜੀ ਸੂਟ ਸਾਰੇ ਤੁਸੀਂ। ਤੁਹਾਨੂੰ ਆਪਣਾ ਫੈਬਰਿਕ ਵੀ ਹਨਾ ਪਤਾ ਲੱਗੂਗਾ, ਆਪਣਾ ਕੰਮ ਵੀ ਪਤਾ ਲੱਗੂਗਾ। ਤੇ ਐਦਾਂ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਸਤਿਕਾਰ ਦੇਣ ਲਈ, ਤੇ ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰੋ। ਤੁਹਾਡੀ ਸਪੋਰਟ ਨਾਲ ਹੀ ਮੈਂ ਇੱਥੇ ਤੱਕ ਆਈ ਆਂਗੀ, ਅੱਗੇ ਵੀ ਮੈਂ ਤੁਹਾਡੀ ਸਪੋਰਟ ਨਾਲ ਹੀ ਆਵਾਂਗੀ। ਕਮੈਂਟ ਕਰਦੇ ਹੋਗੇ ਤੁਸੀਂ, ਬਹੁਤ ਬਹੁਤ thank you ਤੁਹਾਡਾ ਵੀ। ਤੇ ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਮੇਰੇ ਬੱਚਿਆਂ ਨੂੰ ਇੰਨਾ ਪਿਆਰ ਦਿੰਦੇ ਹੋਗੇ, ਉਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰੇ ਬੱਚਿਆਂ ਨੂੰ ਇੰਨਾ ਪਿਆਰ ਦੇਣ ਲਈ, ਮੇਰੀਆਂ ਬੇਟੀਆਂ ਨੂੰ, ਹਨਾ ਜੀ। ਤੇ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰਿਆ ਕਰੋ। ਉੱਥੇ ਜਾ ਕੇ ਤੁਸੀਂ ਜਿਹੜੇ ਪ੍ਰਾਈਸ ਮੈਂਸ਼ਨ ਕੀਤੇ ਹੁੰਦੇ ਨੇ, ਉਹ ਤੁਹਾਨੂੰ ਪਤਾ ਹੁੰਦਾ। ਜਿਨ੍ਹਾਂ ਦੇ ਮੈਂ ਨਹੀਂ ਮੈਂਸ਼ਨ ਕਰਦੀ, ਤਾਂ ਤੁਸੀਂ ਆਪਣਾ ਪ੍ਰਾਈਸ ਪੁੱਛ ਕੇ ਤੁਸੀਂ ਸੂਟ ਰਖਵਾ ਸਕਦੇ ਹੋਗੇ। ਤੁਸੀਂ ਬੇਫਿਕਰ ਹੋ ਕੇ ਆਪਾਂ ਤੋਂ ਸੂਟ ਬਣਵਾ ਸਕਦੇ ਹੋਗੇ। ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਤਿਆਰ ਕਰਕੇ ਦੇਵਾਂਗੇ। ਆਪਣੀ ਕੋਈ ਮਜਬੂਰੀ ਨਹੀਂ ਹੈਗੀ ਕੰਮ ਕਰਨ ਦੀ, ਆਪਾਂ ਸ਼ੌਂਕ ਲਈ ਕੰਮ ਕਰਦੇ ਆਂਗੇ ਤੇ ਆਪਾਂ ਆਪਣੀ ਇਮਾਨਦਾਰੀ ਨਾਲ ਆਪਣਾ ਕੰਮ ਪੂਰਾ ਨਿਭਾ ਰਹੇ ਆਂਗੇ। ਜਿਹੜੇ ਰੇਟ ਆਪਾਂ ਇੱਕ ਰੇਟ ਰੱਖੇ ਨੇਗੇ। ਕਈ ਕੀ ਕਰਦੇ ਨੇਗੇ ਬੁਟੀਕ ਵਾਲੇ, ਜਿਹੜੇ ਇੰਡੀਆ ਵਾਲਿਆਂ ਨੂੰ ਉਹਨਾਂ ਨੂੰ ਘੱਟ ਪ੍ਰਾਈਸ ਦੱਸ ਦਿੰਦੇ ਨੇਗੇ, ਬਾਹਰਲਿਆਂ ਨੂੰ ਜ਼ਿਆਦਾ ਦੱਸ ਦਿੰਦੇ ਨੇ। ਐਵੇਂ ਨਹੀਂ ਕਰਨਾ ਚਾਹੀਦਾ, ਸਾਰਿਆਂ ਲਈ ਹੀ ਇਕੁਅਲ ਰੇਟ ਰੱਖਣੇ ਚਾਹੀਦੇ ਹੁੰਦੇ ਨੇਗੇ। ਇੱਥੇ ਵੀ ਮੈਨੂੰ ਨਹੀਂ ਵਧੀਆ ਗੱਲ ਲੱਗਦੀ ਹੈਗੀ, ਹੈ ਨਾ। ਜਿਹੜਾ ਰੇਟ ਆਪਣਾ ਇੰਡੀਆ ਵਾਲਿਆਂ ਕਸਟਮਰਾਂ ਲਈ ਹੈਗਾ, ਉਹੀ ਆਪਣਾ ਬਾਹਰਲਿਆਂ ਲਈ ਹੈ। ਆਪਣਾ ਇੱਕੋ ਹੀ ਮਾਰਜਨ ਨਾਲ ਆਪਾਂ ਆਪਣੇ ਸੂਟ ਰੱਖ ਕੇ ਚੱਲ ਰਹੇ ਆਂਗੇ। ਤੇ ਇਦਾਂ ਹੀ ਤੁਹਾਨੂੰ ਸੋਹਣੇ ਸੋਹਣੇ ਸੂਟ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ। ਤੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸੂਟ ਕਿੱਦਾਂ ਦੇ ਲੱਗੇ, ਐਵੇਂ ਵੀ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦੇ ਸੂਟ ਪਸੰਦ ਨੇਗੇ, ਆਪਾਂ ਉਹ ਵੀ ਵੀਡੀਓ ਲੈ ਕੇ ਆਇਆ ਕਰਾਂਗੇ। ਜ਼ਰੂਰ ਆਪਣੇ ਤੋਂ ਸੂਟ ਟਰਾਈ ਕਰਿਓ। ਕਈ ਪੁੱਛਦੇ ਹੁੰਦੇ ਨੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ। ਆਪਣੀ ਜਿਹੜੀ ਸਿਟੀ ਹੈਗੀ ਸਮਾਣਾ ਹੈਗੀ, ਆਪਾਂ ਉਹਦੇ ਨੇੜੇ ਆਪਣਾ ਪਿੰਡ ਆ, ਉੱਥੋਂ ਦੇ ਰਹਿਣ ਵਾਲੇ ਆਂਗੇ। ਜੇ ਕੋਈ ਮੇਰੇ ਨੇੜੇ ਤੇੜੇ ਭੈਣ ਹੈਗੀ, ਆਪਾਂ ਤੋਂ ਘਰੇ ਆ ਕੇ ਸੂਟ ਲੈਣਾ ਚਾਹੁੰਦੀ ਹੈਗੀ, ਜ਼ਰੂਰ ਵਿਜ਼ਿਟ ਕਰਕੇ ਲਿਜਾ ਸਕਦੇ ਨੇਗੇ। ਜਿਹੜੇ ਹੁਣ ਦੂਰ ਨੇਗੇ, ਜਿਹੜਾ ਆਪਣਾ ਕੰਮ ਹੈ ਜ਼ਿਆਦਾਤਰ ਆਨਲਾਈਨ ਹੀ ਚੱਲਦਾ ਹੈਗਾ ਤੇ ਪਾਰਸਲ ਨੇਗੇ ਜਿਹੜੇ, ਆਪਣਾ ਕੋਈ ਫੇਕ ਕੰਮ ਨਹੀਂ ਹੈਗਾ। ਜਿਹੜਾ ਫੈਬਰਿਕ ਤੁਹਾਨੂੰ ਦਿਖਾ ਰਹੇ ਹਾਂਗੇ, ਉਹੀ ਫੈਬਰਿਕ ਤੁਹਾਡੇ ਤੇ ਘਰ ਤੱਕ ਆਊਗਾ। ਤੇ ਜਿਹੜੇ ਪਾਰਸਲ ਨੇਗੇ ਆਪਣੇ 2-3 ਦਿਨਾਂ ਦੇ ਵਿੱਚ ਪਹੁੰਚ ਜਾਂਦੇ ਨੇਗੇ। ਬਹੁਤ ਸਾਰੀਆਂ ਭੈਣਾਂ ਨਵੀਆਂ ਜੁੜੀਆਂ ਨੇਗੇ, ਬਹੁਤ ਸਾਰੇ ਉਹਨਾਂ ਨੇ ਸੂਟ ਲਏ ਨੇਗੇ। ਬਹੁਤ ਬਹੁਤ thank you ਤੁਹਾਡਾ। ਇੱਦਾਂ ਹੀ ਰੋਜ਼ ਨਵੇਂ ਜੁੜਦੇ ਰਹੋ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।